ਕਰਤਕ ਕਰਿਤ ਹੈ ਜੋ ਕਿਸੇ ਦੇ ਭਰ ਤੋਂ ਆਪੁ ਰਹਿਤ ਆਪ ਕਰਨ ਕਰਨ ਵਾਲਾ ਹੈ ਅਮ੍ਰਿਤਾਂ ਅਮ੍ਰਿਤ ਹੈ ਮਰਿਤਿ ਤੋਂ ਰਹਿਤ ਜਪਦੇ ਹੈ ਉਹਨਾਂ ਨੂੰ ਮਰਿਤਿ ਤੋਂ ਰਹਿਤ ਕਰ ਦੇਣ ਵਾਲਾ ਹੈ ਤੇ ਆਪ ਮਰਿਤ ਮੌਤ ਰੂਪ ਦਾ ਕਰਨ ਮਾਰਨ ਵਾਲਾ ਹੈ ਅਮ੍ਰਿਤਾਂ ਅਮ੍ਰਿਤ ਹੈ ਅਮ੍ਰਿਤ ਹੈ ਮਰਿਤ ਹੈ ਅਮ੍ਰਿਤਾਂ ਮਰਿਤ ਅਮ੍ਰਿਤ ਦੇ ਕਰਕੇ ਮਰਿਤਿ ਤੋਂ ਰਹਿਤ ਕਰਨ ਵਾਲਾ ਹੈ ਕਰਨ ਮਾਰਨ ਵਾਲਾ ਹੈ ਕਰਣਾ ਕਰਿਤ ਹੈ ਤੇ ਕਰਮ ਕਰਿਤ ਹੈ ਕਰਮ ਵਾਲਾ ਹੈ ਕਰਿਤ ਸੰਸਾਰ ਲਈ ਅਪਰੇਤਾ ਪ੍ਰਤ ਹੈ ਤੇ ਸੰਸਾਰ ਤੋਂ ਰਹਤ ਹੈ ਤੇ ਆਪ ਸੰਸਾਰ ਦੇ ਪੈਦਾ ਕਰਨ ਵਾਲਾ ਕਰਨੀ ਪ੍ਰਤ ਹੈ ਅਪਰੇਤਾ ਪ੍ਰਤ ਹੈ ਜਾਸਰ ਤੋਂ ਆਪ ਰਹਤ ਹੈ ਤੇ ਆਪ ਜਾਸ ਰੂਪ ਹੈ ਕਰਨੀ ਪ੍ਰਤ ਹੈ ਕਰਤਨੀ ਪੀਰਜਨੀ ਵਾਲਾ ਪ੍ਰਿਆਸ ਰੱਖਣ ਵਾਲਾ ਹਮ ਤੇ ਸਰ ਹੈ ਹਮ ਤੇ ਇਸ ਮੰਤੀ ਤੋਂ ਆਪ ਹੀ ਸਰੂਪ ਹੈ ਪਰਮੇ ਪਰ ਹੈ ਵੱਡਾ ਤੇ ਵੱਡਾ ਇਸ ਰੂਪ ਅਪਰੇਤਾ ਪ੍ਰਤ ਹੈ ਤੇ ਕਿਸੇ ਦੇ ਜਾਸਰਣ ਦੇ ਮੁਖਾਦ ਨਹੀਂ ਤੇ ਆਪ ਸਾਰਾ ਕੰਮ ਕਰਨ ਵਾਲਾ ਸੱਚੇ ਪਾਤਸ਼ਾਹ ਹੈ ਅਮ੍ਰਿਤਾਂਮ੍ਰਿਤ ਹੈ ਮਰਤੀ ਤੇ ਰਹਾਤ ਹੈ ਅਜਬਾ ਰਿਤ ਹੈ ਅਜਬਾ ਆਸਤਿਆ ਦੇ ਰੂਪ ਚਿਰਕ ਜਸ ਵਾਲਾ ਹੈ ਅਮ੍ਰਿਤਾਂਮ੍ਰਿਤ ਹੈ ਮਰਤੀ ਤੇ ਰਹਾਤ ਹੈ ਤੇ ਸਾਰੇ ਵੀ ਮਰਤੀ ਕਰਨ ਵਾਲਾ ਹੈ ਨਰਨਾਇਕ ਹੈ ਨਰ ਮਨੁੱਖਾਂ ਦਾ ਮਾਇਕ ਪ੍ਰੇਰਕ ਹੈ ਹਲਕਾ ਹੈ ਮੂਰਖਾਂ ਦਾ ਨਾਸਤ ਹੈ ਦੇਵਾਂ ਪਰਮ ਹੈ ਸੰਸਾਰ ਨੂੰ ਪਰਨਵਾਨ ਹੈ ਕਰਨਾਲੇ ਹੈ ਕਿਰਪਾਲੇ ਘਰ ਹੈ ਨਿਰਪਨਾਇਕ ਹੈ ਰਾਜਾ ਦੇ ਮਾਇਕ ਪ੍ਰੇਰਕ ਹੈ ਸਰਬਪਾਇਤ ਹੈ ਸਾਰੇ ਤੇਰੇ ਪੈਤ 12 ਤੋਂ 19 ਤੱਕ ਨੌ ਦਸ ਗ ਹਰ ਗੰજન ਹੈ ਸਰਕਾਰ ਨੂੰ ਭੰਗ ਦੇਣ ਵਾਲਾ ਹੈ ਹਰ ਗੰજન ਹੈ ਦੇਖੋ ਇਹਨੇ ਕੱਟ ਦੇਣ ਵਾਲਾ ਆ ਰਿਹਾ ਦਸ਼ਮਣ ਦਾ ਰਿਪਤਾਪਨ ਹੈ ਰਿਪ ਦੇਸ਼ਮਣੇ ਤਾਪ ਚੜਾ ਦੇਣ ਵਾਲਾ ਹੈ ਜਪ ਜਪਨ ਹੈ ਜਪ ਜਪਨ ਹੈ ਜਿਹੜੇ ਜਾਪ ਤੇ ਜਾਪਨ ਹੈ ਜਾਪਾਂ ਦੇ ਵਿੱਚੋਂ ਆਪ ਹੀ ਜਾਤ ਰੂਪ ਆਪ ਹੀ ਜਪਈਆ ਹੋ ਕਰਕੇ ਜਪਣ ਵਾਲਾ ਹੈ ਅਕਲੰਕ੍ਰਿਤ ਹੈ ਹੈ ਜੀ ਅਕਲੰਕ੍ਰਿਤ ਹੈ ਤੇ ਆਇਆ ਸੱਚੇ ਪਾਤਸ਼ਾਹ ਤੋਂ ਅਤਜੇ ਕਰਨ ਵਾਲਾ ਸੁੰਦਰ ਸਰੂਪ ਹੈ ਸਰਬਾਕਰਿਤ ਹੈ ਤੇ ਸਮੂਹ ਨੂੰ ਕਰਨ ਵਾਲਾ ਕਰਤਾ ਕਰ ਹੈ ਕਰਤਾ ਕਰਨ ਵਾਲਾ ਸਾਰਿਆਂ ਦੇ ਪਾਲਦਾ ਹਰਤਾ ਹਰ ਕਰਤਾ ਕਰ ਹੈ ਕਰਨ ਵਾਲਾ ਤੇ ਕਰਦਾ ਪਾਲਣਾ ਸਾਰਿਆਂ ਦੀ ਹਰਤਾ ਹਰ ਹੈ ਫਿਰ ਪੜਦੇ ਕਿੱਥੇ ਕਰਤਾ ਕਰ ਹੈ ਕਰਤਾ ਪਾਰੇ ਪਰਪਰ ਬਰਮਰੀ ਕੋ ਕਰਕੇ ਤਾਰਾ ਕਰਦਾ ਸੰਸਾਰ ਨੂੰ ਪਾਲਦਾ ਹਰਤਾ ਹਰ ਹੈ ਹਰਤਾ ਨਾਸਣ ਵਾਲਾ ਹੋ ਪਰ ਤੇ ਹਰੀ ਰੂਪ ਹੈ ਤੇ ਸਰਦੀ ਰੂਪ ਹੈ ਪਰਮਾਤਮਾ ਹੈ ਪਰਮਾਤਮਾ ਵੱਡੇ ਤੋਂ ਵੱਡਾ ਹੈ ਪਰਮਾਤਮਾ ਹੈ ਸਾਰੇ ਆਤਮਾਂ ਦਾ ਇੱਕ ਮਨਰਕ ਹੈ ਆਤਮਵਾਤ ਹੈ ਕਿ ਆਤਮ ਪਰਮੇਸ਼ਰ ਹੈ ਕਿ ਜਸ ਕੇ ਜਸ ਹੈ ਜਸ ਦਾ ਜਸ ਰਿਤ ਹੈ ਉਹ ਅੰਧ ਪਰਿਆਤ ਖੰਡ ਹੈ ਨਮੋ ਸੂਰਜ ਸੂਰਜੇ ਸੋ ਸੂਰਜ ਦਾ ਸੂਰਜ ਰੂਪ ਨਮਸਕਾਰ ਹੈ ਨਮੋ ਚੰਦਰ ਚੰਦਰੇ ਚੰਦਰਮਾ ਦੇ ਚੰਦਰਮਾ ਰੂਪ ਆਪ ਜੀ ਨੂੰ ਨਮਸਕਾਰ ਹੈ ਫਿਰ ਕੋੜ ਹੈ ਨਮੋ ਸੂਰਜ ਸੂਰਜੇ ਸੋ ਸੂਰਜ ਗਿਆਨ ਗਿਆਨੀਆਂ ਦੇ ਗਿਆਨ ਸਰੂਪ ਪਰ ਪ੍ਰਕਾਸ਼ ਕਰਨ ਵਾਲਾ ਤੂੰ ਆਪ ਹੈ ਸੂਰਜ ਤੋਂ ਗਿਆਨ ਲੈਣਾ ਬ੍ਰਹਮ ਗਿਆਨ ਹੈ ਨਮੋ ਚੰਦਰ ਚੰਦਰੇ ਚੰਦਰ ਜਿਹੜੇ ਵਰਾਗੀਆਂ ਨੇ ਚੰਦਰੇ ਵਰਾਗ ਰੂਪ ਵੀ ਆਪ ਹੈ ਨਮੋ ਰਾਜ ਰਾਜੇ ਰਾਜਾ ਦਾ ਰਾਜਾ ਰੂਪ ਨੂੰ ਨਮਸਕਾਰ ਹੈ ਨਮੋ ਇੰਦਰ ਇੰਦਰੇ ਇੰਦਰ ਇੰਦਰਾ ਦਾ ਵੀ ਇੰਦਰ ਰੂਪ ਨੂੰ ਨਮਸਕਾਰ ਹੈ ਨਮੋ ਅੰਧਕਾਰੇ ਠੀਕ ਹੈ ਨਮੋ ਤੇਜ ਦੇ ਨਮੋ ਅੰਧਕਾਰੇ ਅੰਧਕਾਰ ਕਾਣਾ ਅਧਿਆਨ ਆਜਾਣ ਦਾ ਸਮਾਨਚੇਤਨ ਹੋਰ ਕਰਕੇ ਨਮਸਕਾਰ ਤੇ ਵੀ ਅੰਧਕਾਰੇ ਅੰਮ੍ਰ ਨਮਸਕਾਰ ਹੈ ਇਹ ਵੀ ਕਰਨੇ ਦਾ ਪਾਠ ਕਰਦੇ ਨਮੋ ਅੰਧਕਾਰੇ ਅਰਥਵਾਚ ਅਰਥ ਕਰਦੇ ਅੰਧਕਾਰੇ ਅਸੋਲੇ ਅੰਮੇ ਅਸੋਨਿਆਂ ਨੂੰ ਪੜਾਉਣਾ ਕਰਨੇ ਹੈ ਤੈਨੂੰ ਨਮਸਕਾਰ ਹੈ ਮੈਂ ਨਮੋ ਅੰਧਕਾਰੇ ਸੁਣਾਉਣ ਅਧਿਆਨ ਦਾ ਅਧਿਆਨ ਦਾ ਸਮਾਨਚੇਤਨ ਉਹਦੇ ਵਿੱਚ ਵੀ ਜਨਉਣ ਵਾਲਾ ਤੂੰ ਆਪਾ ਵਿਰੋਧੀ ਨਹੀਂ ਸਮਾਨਚੇਤਨ ਹੋਣ ਕਰਕੇ ਤੇ ਸਮਾਨਚੇਤਨ ਨਮਸਕਾਰ ਅਭਿਆਨ ਦਾ ਪ੍ਰਤੀਕ ਵੀ ਤੂੰ ਆਪ ਹੀ ਹੈ ਨਮੋ ਤੇਜ ਤੇਜ ਕੋ ਸੇੜ ਬ੍ਰਹਮ ਗਿਆਨੀਆਂ ਦੇ ਤੇ ਬ੍ਰਹਮ ਗਿਆਰਤਾ ਦਾ ਕਰਨ ਵਾਲਾ ਤੂੰ ਆਪਾ ਨਮਸਕਾਰ ਹੈ ਨਮੋ ਬ੍ਰਿੰਦ ਬ੍ਰਿੰਦੇ ਜੀ ਨਮੋ ਬ੍ਰਿੰਦ ਬ੍ਰਿੰਦੇ ਨਮੋ ਬ੍ਰਿੰਦ ਬ੍ਰਿੰਦੇ ਤੇ ਸਮੂਹ ਦੇ ਸਮੂਹ ਰੂਪ ਆਪਾ ਨਮਸਕਾਰ ਹੈ ਨਮੋ ਦੀਦ ਦੀ ਜੈ ਜੀ ਸੁਖ ਮਾਰੇ ਸੁਖ ਰੂਪ ਆਪਾ ਨਮਸਕਾਰ ਹੈ ਨਮੋ ਰਾਜਸੰਗ ਰਾਜੇ ਜਿਹੜਾ ਨੇ ਹਾਂ ਸੰਗਤ ਹਾਂ ਸਿਧੀ ਹਾਂ ਤ੍ਰਿਪਤੇ ਤੋ ਸਾਤ ਤ੍ਰਿਪਤ ਗੁਰ ਕੁੰਨੇ ਜਾਣਾ ਇਹਨੇ ਸੂਈ ਵਰਤਨਾ ਤੈਨੂੰ ਨਮਸਕਾਰ ਹੈ ਨਮੋ ਪਰਮ ਤਤਾਂ ਤੋ ਵੱਡਾ ਤਤਾਂ ਦੇ ਵਿੱਚ ਤੂੰ ਅਕਤੰਥ ਰੂਪ ਤੈ ਤੈ ਰੂਪ ਅਪਿਰ ਨਮਸਕਾਰ ਹੈ ਨਮੋ ਜੋਗ ਜੋਗੇ ਨਾ ਨਾ ਜੋਗ ਜੋਗੇ ਜੋਗੀਆਂ ਦੇ ਵਿੱਚ ਡਰਨ ਵਾਲਾ ਵਿੱਚ

ਹੱਥਾਂ ਦੇ ਇੱਕ ਹੱਥ ਰੂਪ ਅਮਰਕੀ ਅਮਰਕੀ ਤੁਹਾਨੂੰ ਆਪਾਂ ਨਮਸਕਾਰ ਹੈ ਨਮੋ ਕਲ ਹੈ ਕਰਤਾ ਹਾਂ ਜੀ ਨਮੋ ਕਲ ਹੈ ਕਰਤਾ ਲੜਾਈ ਕਰਨ ਵਾਲਾ ਵੀ ਤੁਹਾਨੂੰ ਆਪ ਹੀ ਨਮਸਕਾਰ ਹੈ ਤੈਨੂੰ ਸਾਰੇ ਤਾਂ ਹੀ ਸੰਤਾ ਕੋ ਹੈ ਨਮੋ ਤਾ ਤ੍ਰਿਤੇ ਤੇ ਸਾਤ ਸ੍ਰੀ ਵੀ ਆਪ ਹੀ ਨਮਸਕਾਰ ਹੈ ਨਮੋ ਇੰਦਰ ਸਾਤ ਕਾ ਕਰਾਵਾ ਸ਼ੌਂਤ ਨਹੀਂ ਪਤਾ ਕਿ ਤੁਹਾਨੂੰ ਮਿਲੇਗਾ ਤੁਹਾਨੂੰ ਨਮੋ ਬਿਨਾ ਕਾਲੀ ਕਾਲੀ ਗੱਲ ਤੋਂ ਹੈ ਨਮੋ ਇੰਦਰ ਇੰਦਰ ਹੈ ਨਮੋ ਨਮੋ ਇੰਦਰ ਇੰਦਰੀਆਂ ਦੇ ਵਿੱਚ ਇੰਦਰੀਆਂ ਦੇ ਰੂਪ ਵਿੱਚ ਆਪ ਨਾਮਕਾਰ ਹੈ ਅਨਾਦੰਗ ਦਾ ਪੁੱਤ ਹੈ ਅਨਾਦੰਗ ਅਨ ਆਦਮਿ ਜੋ ਮੋਡ ਤੇ ਰਹਤਾ ਹੈ ਸਹਾਚਰਣ ਰੂਪ ਹੈ ਤਸਕੇ ਪਾਸ਼ਾਂ ਦੁਬਦ ਨੂੰ ਅਧਿਕ ਕਰਨ ਦੇਣ ਵਾਲਾ ਹੈ ਤੁਆਪ ਖਾਣ ਵਾਲਾ ਹੈ ਅਲੰਕਾਰ ਰੂਪੇ ਅਲੰਕਾਰ ਰੂਪੇ ਐਸਾ ਕਲੰਕਾਰ ਕਲੰਕਾਰ ਤੇ ਰਹਤਾ ਹੈ ਰੂਪ ਆਪੀ ਦਾ ਅਲੰਕਾਰ ਅਲੰਕੇ ਅਲੰਕਾਰ ਸੁੰਦਰ ਤੇ ਸੁੰਦਰ ਰੂਪ ਹੈ ਤੂ ਨਮੋ ਆਥ ਆਤੇ ਨਮੋ ਆਥ ਆਤੇ ਤੇ ਆਸਾ ਵਾਲੇ ਦਾ ਆਸਰਾ ਰੂਪ ਵੀ ਤੂੰ ਆਪ ਹੈ ਮੁੱਖੇ ਵਿੱਚ ਮੁੱਖ ਰੂਪ ਵੀ ਤੂੰ ਆਪ ਹੈ ਅਨਸਾਰ ਹੈ ਨਮੋ ਬਾਂਕ ਬੰਕੇ ਨਮੋ ਬਾਂਕ ਬੰਕੇ ਬਹਤ ਨਾਲ ਸੋਣਾ ਰਹਿੰਦਾ ਹੈ ਸੋਣ ਦੇ ਵਿੱਚ ਸੁੰਦਰ ਰੂਪ ਵੀ ਆਪ ਦਾ ਬਾਂਕ ਦੇ ਚਲੀ ਬਹਾਦਰ ਹੈ ਤੇ ਬਹਾਦੁਰੂਪ ਵੀ ਤੂੰ ਆਪ ਹੈ ਖੌਫ ਵਾਲੇ ਨੇ ਖੌਫ ਦੇਣ ਵਾਲਾ ਡਰ ਦੇਣ ਵਾਲਾ ਤੂੰ ਆਪ ਹੈ ਬਾਂਕ ਨੇ ਫਾਂਸੇ ਖੌਫਦਾ ਹੁੰਦਾ ਡਰਦਾ ਓ ਦਰਦ ਦੇਣ ਵਾਲਿਆ ਵੀ ਤੂੰ ਆਪੇ ਸੱਚੇ ਪਾਸੇ ਨਮਸਕਾਰ ਆਵਾਤ ਜੀ ਨੂੰ ਆ ਭੰਗੀ ਰੂਪੇ ਆ ਭੰਗੀ ਨਾਸ ਤੇਰਾ ਸ੍ਰੀ ਤਕੂਰ ਆ ਨੰਗ ਦੀ ਅਨਾਮੇ ਅਨੰਦ ਜੀ ਸੁੰਦਰ ਸ੍ਰੀਪੰਗ ਦਾ ਤੇ ਨੰਮਾ ਤੇ ਰਹਤ ਹੈ ਪਰਭੰਗੀ ਤਰਕਾਲੇ ਕਿੰਨੇ ਨੇ ਭੰਦੇਣ ਵਾਲਾ ਕਿੰਨੇ ਦਾ ਕਾਲ ਪੜ ਦੇਣ ਵਾਲਾ ਹੈ ਅਨੰਦ ਜੀ ਅਨਾਮੇ ਅਨੰਦ ਜੀ ਨੰਗ ਜੀ ਸੁੰਦਰ ਰੂਪ ਆ ਪਾਣੇ ਕਾਮ ਤੇ ਰਹਤ ਹੈ ਕਾਮਨਾ ਤੇ ਰਹਤ ਹੈ ਇਹ ਇੱਕ ਅਚਰੀ ਸੰਗ ਹੈ ਅਜਾਇ ਹੈ ਇਹ ਇੱਕ ਅਚਰੀ ਸੰਸਤ ਜੀ ਗੁਰੂ ਦੇ ਚਾਰ ਦੇ ਹਨ

ਅਗੰਗ ਅਗੰਗ ਤਪਦੇ ਰਹੇ ਤੂੰ ਆਪਾਂਜ ਅਮਨਿਤ ਰਹੇ ਤੂੰ ਅਲਖ ਸੱਚ ਦਰਪੀ ਕਰਕੇ ਲਖਿਆ ਨਹੀਂ ਜਾਂਦਾ ਆਪਾਖ ਸੁੱਧ ਮਨ ਕਰਕੇ ਵਰਤੀਂ ਮੈਂ ਸੁੱਧ ਮਨ ਕਰਕੇ ਲਖਣ ਜਾਂਦਾ ਆਪਾਖ ਆਪਾਖ ਤਪ ਕਰਦੇ ਰਹੇ ਤਾ ਖਾਣ ਤ ਕਾਲ ਕਾਲ ਤੁਰੇ ਰਹੇ ਤਾ ਗਿਆਨ ਗਿਆਨੀ ਸਰੂਪ ਹੈ ਅਲੇਖ ਬੋਥੇ ਰਹੇ ਤਾ ਤੇ ਖਾਤੇ ਰਹੇ ਤਾ ਅਨਾਮ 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 ਨਾਮ ਤੇ ਰਹਤਾ ਔਰ ਆਮ ਰੋਗ ਤੇ ਰਹਤਾ ਮੈਂ ਰੋਗ ਦਾ ਹੁੰਦਾ ਕਾਮਨਾ ਤੇ ਰਹਤੇ ਅਗਾਹ ਅਗਾਹ ਜਗਾਂ ਤੇ ਰਹਤ ਹੈ ਜਗਾ ਤੇ ਰਹਤ ਹੈ ਅਟਾਹ ਹੈ ਦਾ ਵਿਸ਼ਤ ਹੈ ਵਿਸ਼ਤ ਵਿਰਤ ਹੈ ਅਟਾਹ ਹੈ ਆਸਰਾ ਆਸਰੇ ਤੇ ਰਹਤਾ ਸਿਰ ਕਰਕੇ ਤਾ ਹੈ ਆਸਰਾ ਰੇ ਤਾਂ ਆਸ਼ੇਸ਼ ਕਰਕੇ ਧੌਣ ਵਾਲਾ ਸਾਰਿਆਂ ਨੂੰ ਅੜਕੇ ਨਹੀਂ ਕਿਸੇ ਵਿਚਾਰਦਾ ਤੇ ਰਹਤ ਹੈ ਅਨਾਥੇ ਅਨਾਥੇ ਤੇ ਆਪ ਆਪ ਕੇਸ ਕਰਕੇ ਨਾਥੇ ਮਾਲਕ ਸਾਰਿਆਂ ਦਾ ਆਪ ਨਾਥ ਮਾਲਕ ਤੇ ਰਹਤ ਤੇਰਾ ਮਾਲਕ ਨਹੀਂ ਕੋਈ ਪਰਮਾਥੇ ਤੇ ਤਨ ਵਿਸ਼ੇਸ਼ ਕਰਕੇ ਮਲ ਦੇਣ ਵਾਲਾ ਸਾਰਿਆਂ ਨੂੰ ਅਜੋਨੀ ਜੰਨਨ ਤੇ ਰਹਤ ਹੈ

ਸਮਸਕਾਰ ਸਰੂਪ ਹੈ। ਤਮੂ ਦੇ ਤਿਲਪੂਰਨ ਫ੍ਰੀਤ ਵਾਲਾ ਹੈ ਤੋ ਕਰਮੰ ਪ੍ਰਣਾਤੀ। ਕੋਪਰਨ ਖੋਤੇ ਕਰਮਨ ਪਰੇਸ਼ਰ ਕੇ ਨਾਸ ਕਰਨ ਵਾਲਾ ਹੈ। ਜੋ ਖੋਤੇ ਕਰਮਨ ਕਰਮਨ ਨਿਵਾਸ ਕਰਨ ਵਾਲਾ ਹੈ। ਭਤ ਮੰਗ ਦੇ ਭੁਤੇ। ਸ੍ਰੀਸ਼ ਧਰਮ ਦੇ ਦੇਣ ਵਾਲਾ ਹੈ। ਦਕੂਤੇ ਸੱਚਾਰ ਫ੍ਰੀਤ ਹੈ। sada ਸੱਚ ਦਾ ਆਨੰਦ। sada ਮੇਰੇ ਸੱਤਿਅਕ ਸਤਿ ਚੇਤਨਨ ਅਨੁਸਰੂਪ ਹੈ। ਚਕਰੰ ਪ੍ਰਣਾਤੀ। ਜਿਸ ਨੂੰ ਨਾਸ ਕਰਨ ਵਾਲਾ ਕਾਂਸਰੋ ਮੇਹਕਾਰਾ ਅਦਕਨੀ। ਕਰੀਮੁਲ ਕਨਿੰਦਾ। ਕਰੀਮੋਲ ਕੰਨਦਾ ਕਰੀਨ ਮੇਲ ਬਸ ਜੇ ਕਰਨ ਵਾਲਾ ਹੈ ਕੰਨਦਾ ਕਰਨ ਵਾਲਾ ਤ੍ਰੀਨ ਬਸਿਸ ਉਹ ਲਾਪੂਰਨ ਕੰਨਦਾ ਕਰਨਾ ਪੂਰਨ ਬਸਿਸ ਕਰਨ ਵਾਲਾ ਦੀਰੀ ਦੀ ਬਸਿਸ ਨੂੰ ਸੇਤਾ ਬਸਿਸ ਫਿਰ ਮਹਰ ਨਾ ਬਲਾਵੇ ਨਮਸਤਨ ਨਿਵਾਸੀ ਜੀ ਬੂਦੇਤਨ ਵਾਸ ਕਰਨ ਵਾਲਾ ਪੂਰਮ ਅਜਾਇਬ ਦਾ ਤੂਟੇ ਅਜਾ ਅਚਾਰ ਜਿੱਤੇ ਅਚਰਜ ਹੈ ਗਜਾਇਬ ਗਨੀ ਮੇਂ ਹਾਂ ਜੀ ਗਜਾਇਬ ਗਨੀ ਮੇਂ ਗਜਾਬ ਜਮੀਨ ਦੇ ਹਕਕਾਰਿਆਂ ਨੂੰ ਉਹਨੇ ਗੁਜਾਰ ਕਰਨ ਵਾਲਾ ਹੈ ਅਰੀਗੰ ਕਰੀਮ ਮੇਰੀ ਤੋਰ ਦੇ ਕ੍ਰੀਮ ਮਰਹੀਮ ਹੈ ਹਰੀ ਅੰ ਕਰੀਮ ਹਰੀ ਅੰ ਨਾਸ ਕਰਨ ਵਾਲਾ ਕਰੀਮ ਪੈਦਾ ਕਰਨ ਵਾਲਾ ਹਰੀ ਅੰ ਹਰੇ ਪਰਿਵਰਤਿ ਕਰਨ ਹਰੇ ਪਰਿਵਰਤਨ ਵਾਲਾ ਵੀ ਹੈ ਤੇ ਨਾਸ ਕਰਨ ਵਾਲਾ ਵੀ ਹੈ ਕ੍ਰੀਮ ਮਰਹੀਮ ਤੇ ਕ੍ਰੀਮ ਮਰਹੀਮ ਕ੍ਰੀਮ ਮਨ ਕ੍ਰੀਮ ਬਖਸ਼ ਕਰਵਾਲਾ ਉਲਕੂਰ ਮਰਹੀਮ ਰਹਿਮਤ ਵਾਲਾ ਹੈ ਚਤਰ ਚਕਰ ਵਰਤੀ ਚਤਰ ਚਕਰ ਵਰਤੀ ਕਿਹਾ ਤਾਂ ਕਿ ਵਰਤ ਦਾ ਚੜਦਾ ਲੈਂਦਾ ਬਥੇ ਪਹਾੜ ਵਿੱਚ ਚਤਰ ਚਕਰ ਭੁਗਤੇ ਤੇ ਇਸ ਤਰ੍ਹਾਂ ਗ੍ਰਸਤੀ ਆਉਂਦੇ ਹਾਂ ਮੰਨੇ ਚਾਰ ਆਸ਼ਰਮ ਇਹ ਨਵਾਂ ਇੱਕ ਭੁਗਤੇ ਧੋਗਣ ਵਾਲਾ ਕਿਉਂ ਆਪ ਹੈ ਕੋਯੰ ਪਾਵ ਸਦੰ ਤੇਤੇ ਸਦ ਹੈ ਤਬਾ ਮਾਨ ਸਰਬਦਾ ਸਰਬ ਜੁਗਤੇ ਮੂ ਮੇਰੇ ਤੈਨ ਮੇਰੇ ਜਿਸਕੇ ਜੁੜਿਆ ਹੋਇਆ ਲੋਕਾ ਲੰਕਰਨਾਤੀ ਖੋਤੇ ਕਾ ਦੀ ਨਾਸ ਕਰਨ ਵਾਲਾ ਬੁਰੇ ਸਮੇ ਨੂੰ ਦਯਾ ਲੰਕਰੂਪੇ ਦਯਾ ਦਾ ਸਰੂਪੇ ਸਰੂਪਾ ਦਾ ਵਾਲੇ ਘਰ ਹੈ ਐਸਾ ਜਾਲੇ ਸਰੂਪ ਹੈ ਸਾਦਾ ਕੈਸਾ ਸਾਦਾ ਅੰਗ ਸੰਗ ਦੇ ਸੰਵੇਸਾ ਅੰਗ ਸੰਗ ਸਾਥ ਨਾਲ ਤੇ ਨਾਲ ਹੈ ਪੰਗੰਬ ਦੇ ਪੂਤੇ ਮਾਤਰ ਹਤੁ ਦੇ ਪੂਤੇ ਆਚਾਰ ਦੇ ਸ਼ੁੱਧ ਸਰੂਪ ਹੈ ਲੋਕਾ ਲੰਕਰਨਾਤੀ चरणों कई लोग लीडर की मेहनत करनी कई सुभाव किसी मेहनत करनी बेनती करनी है जोड़ियां दे जाके करनी है परमेश्वर के प्यार है ਕਾਪੇ ਪਰਮੇਸ਼ਰ ਦੇ ਪਿਆਰੇ ਦੀ ਜੋੜਦੇ ਹਨ ਬੇਨਤੀਆਂ ਵੀ ਕਰਦੇ ਮੰਨਤਾਂ ਕਰਦੇ ਹੈ ਪਰ ਆਪਣੀ ਤਰ੍ਹਾਂ ਨਹੀਂ ਜਿਵੇਂ ਪਰਮੇਸ਼ਰ ਦੇ ਪਿਆਰੇ ਆਤਮਪੁਰਖ ਦੇ ਅਰਦਾਸ ਕਰਦੇ ਤੇ ਬੇਨਤੀ ਕਰਦੇ ਹੈ ਤਾਂ ਆਪਾਂ ਨੂੰ ਸਾਰਿਆਂ ਨੂੰ ਇਹ ਅੰਤ ਵਿੱਚ ਆਇਆ ਹੈ ਇਹ ਰਸਾਤ ਮਹਿਸੂਸ ਕਰਨਾ ਪੈਂਦਾ ਹੈ ਜਿਸ ਕਰਕੇ ਇਸ ਸੰਗਤ ਤੇ ਆਪਾਂ ਚੱਲ ਸਕੀਏ ਮਹਾਨੋਕਤੀ ਸੇਵਕ ਵਰਤੀ ਸਾਹਿਬ ਜਾਨ ਜਿਵੇਂ ਕੋਈ ਇੱਕਾ ਭਗਵਾਨ ਨੂੰ ਉਸ ਆਸਰੇ ਰਹਿ ਕਰਕੇ ਗੁਰੂ ਕੋ ਸਿੱਖ ਆਤਮਪੁਰਖ ਦੇ ਜਿਵੇਂ ਬੇਨਤੀ ਕਰਦੇ ਹੈ ਭਾਰਮਣ ਭੰਧਾਰੇ ਹੋਵੇਗੀ ਸ਼ਬਦ ਗੁਰੂ ਕੀ ਬਾਣੀ ਦਾ ਹੋਵੇਗਾ ਸਾਰੇ ਗੱਟੇ ਪੜ ਲੈਣਾ ਬੜਾ ਪਰਮਾਨੰ ਮੇਕ ਖਰਾਬੀ ਹੋਵੇਗਾ ਤਾਂ ਤੁਸੀਂ ਮਾਫ਼ ਕਰਦੇ ਆ। ਅਕਾਲਪੁਰ ਸੱਜੇ ਪਰਮੇਸ਼ਰ ਦੇ ਪਿਆਰ ਦੇ ਗਰਾਗ ਵਿੱਚ ਆ ਕੇ ਜਸਰਾ ਅਰਦਾਸ ਬੇਨਤੀ ਕਰਦੇ ਕਿ ਆਪਨੇ ਮੰਨ ਦੀ ਅਤਾਧਰਤਾ ਵਾਸਤੇ ਸਤਿਗੁਰੂ ਦੇ ਜੋੜੜੀ ਹੈ ਉਹ ਧਾਰਨ ਮੇਰੇ ਸਾਰੀ ਕਮਿਤ ਗੱਜ ਕੀ ਕਰੇ। ਸਾਡਾ ਤੇ ਮਿਮੋੜਿਆ ਦਾਤੁਈ ਹੋਰ ਕੋਈ ਆਸਰਾ ਨਹੀਂ। ਸਾਡਾ ਤੇ ਮਿਮੋੜਿਆ ਦਾਤੁਈ

what ਤੇ ਸੇ ਨਾ ਲਈ ਹੋਰ ਕੋਈ ਆਸਰਾ ਨਹੀਂ ਤੁਹਾਡਾ ਤੇ ਮੇ ਮਾਨਵਾਤਮ ਵੀ ਹੋਰ ਕੋਈ ਆਸਰਾ ਨਹੀਂ ਉਹ ਵਾਹਿਗੁਰੂ ਕਾਲਪੁਰਖ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਕੀ ਪਾਤਸ਼ਾਹੀ ਧਰਮ ਨਾਤੇ ਗੁਰੂ ਕੇ ਸਤਿਗੁਰ ਦਾ ਸੇਕ ਮੰਗਤੀ ਕਰਨ ਕੋਈ ਪ੍ਰਮੇਸ਼ਰ ਕੋਲ ਵੀ ਸਾਡਾ ਕੋਈ ਨਹੀਂ ਸਾਡੇ ਹੰਦੇ ਸਾਹਿਬ ਗੁਰੂਆਂ ਦੀ ਪਰਮੇਸ਼ਰ ਨੇ ਰੱਖਿਆ ਕੀਤੀ ਮੀਰਾਂ ਨੇ ਕਦੇ ਨਹੀਂ ਉਸ ਵਾਸਤੇ ਮੀਰਾਂ ਵੱਲੋਂ ਮਾਨ ਨਹੀਂ ਮੋੜਤੇ ਸਤਿਗੁਰ ਸਕੇਤ ਪਾਸਰ ਕਰਨ ਤੋਂ ਆਪਣੀ ਕਿਸਮ ਨਹੀਂ ਲੈਣਾ ਚਾਹੀਦਾ ਕੁਰਤਣਾ ਵਾਲੇ ਦੇ ਪ੍ਰਧਾਨ ਮੰਤਰੀ ਨੂੰ ਮੁੱਤਿਆਂ ਦਾ ਡਰ ਨਹੀਂ ਰੱਖਿਆ ਕਰੇ ਸਤਿਗੁਰ ਦਾ ਪੈਸਰ ਦੇ ਰੱਖਾ ਬਾਕੀ ਜਿੰਨਾ ਸਰਕਾਰ ਹੈ ਉਹ ਸਾਰਾ ਰੋਜ਼ੰਦ ਹੈ ਕੁਰਤਣਾ ਵਾਲੇ ਦੀ ਰੋਜ਼ੰਦ ਹੈ ਉਧਾਂ ਵਾਲੇ ਦੀ ਰੋਜ਼ੰਦ ਹੈ जा में वेख तो करके सतगुरु ने शब्द प्यार तो में के समाप्ति तो करेंगे तो सतरे घर सतगुरु सत्ते पास के पिंड गए हैं इलाके सतरा इलाके का नाम है उस इलाके च महाराज गए ने एक शाहूकार बड़ा भारी ग्दे ला के बैठा थे भाई मरबाना जी ने एक के महाराज कहने लगे शाहूकार बहुत सुख है महाराज कहेंगे भाई की पीड़ों बारी बानी कह लगा जो बहुत सुख है ਮਹਾਰਾਜ ਕੰਗੇ ਤਾਈ ਜੀ ਮੈਂ ਇਹ ਦੁਖੀ ਹੈ ਕਿ ਇਹਨੇ ਸੰਸਾਰ ਵਿੱਚ ਕੋਈ ਵੀ ਦੁਖੀ ਨਹੀਂ ਮਰਦਾਨਾ ਹੈਰਾਨ ਹੋ ਜਾਤਾਂਗਾ ਮਹਾਰਾਜ ਇਹਨੇ ਨੌਕਰ ਚੱਕਰੇ ਰੋਗ ਗੱਦੇ ਲੱਗੇ ਆ ਤੇ ਲਾ ਕੇ ਦੇਖਾ ਇਹ ਨਹੀਂ ਕਿ ਦੇਖਾ ਮਹਾਰਾਜ ਕੰਗੇ ਕਹਿੰਦਾ ਤਾਈ ਮਰਦਾਨਾ ਨੂੰ ਨਹੀਂ ਆ ਸਕਦਾ ਬਹੁਤ ਆ ਕੇ ਪੁੱਛਿਆ ਜਦੋਂ ਐਤ ਕਰੇ ਸਾਈ ਦਾ ਅਰਧ ਕਰੇ ਗਿਆ ਤਾਂ ਗਾਇਤ ਨੂੰ ਪੁੱਛਿਆ ਵੀ ਗੁਰਮਤੈ ਤੈਨੂੰ ਬੜਾ ਭਾਰੀ ਸੋਚ ਤੈਨੂੰ ਦੁੱਖਤਾ ਨਹੀਂ ਕਿ ਭਾਈ ਮਰਦਾਨਾ ਨੇ ਤੋੜਾ ਪਾਇਆ ਸੀ ਫਕੀਰ ਜਾਣ ਕੇ ਸੰਤ ਜਾਣ ਕੇ बालना चमड़ के रोन लग गया कह लगा कि जिन्हें मैं दुखी है संसार तो संसार का सारे दुख है चार फिर दुखों की निवृत्ति करने वाले गुरु भी आए हैं उन्होंने पास आरा दुख निवृत करोगे शाही कारण नाल के सतगुर के पास मरदाना आया माहर ने पूछा भाई तेन की दुख है उन्हें सारी गलो मेरी सादी हो ਸਰਵਾਲੀ ਨੂੰ ਮੇਰਾ ਪਿਆਰ ਬਹੁਤ ਕਰਦਾ ਹੋਇਆ ਇੱਕ ਦਿਨ ਅਕਸਰ ਸਮਾਂ ਆਇਆ ਤੇ ਬਿਮਾਰੀ ਦਾ ਸਤਾਰ ਹੋ ਕੇ ਮੌਤ ਦਾ ਸਤਾਰ ਹੋਣ ਲੱਗੀ ਤੇ ਮੈਂ ਕੋਈ ਦੇਖਿਆ ਤੇ ਡਾਕਟਰ ਨੇ ਵਿਆਹ ਕਰ ਲੱਗਾ ਉਹਨੇ ਕਹਿੰਦਾ ਖੰਡ ਦਾ ਵਿਆਹ ਕਰਦਾ ਤੇ ਮੈਂ ਆਹ ਤਾਰੀ ਹੈਗਾ ਕਿਤੇ ਕੋਈ ਹੋਰ ਕਰਾ ਲੇਗਾ ਤੇ ਮੈਂ ਉਸ ਨੂੰ ਕਹਿੰਦਾ ਮੈਂ ਸ਼ਾਦੀ ਨਹੀਂ ਕਰਾਵਾਂਗਾ ਪਰ ਉਹਨੇ ਮੇਰੇ ਕੋਲ ਘਰੋਸਾ ਨਾ ਕੀਤਾ ਮੈਂ ਆਪਣੇ ਅੰਗਾਂ ਨੂੰ ਸਿਰਫ ਕਰ ਬਚਾ ਸਕਦਾ ਕਿਤੇ ਸਮਾਂ ਆਇਆ ਤਾਂ ਉਹਦਾ ਸਰੀਰ ਤੰਦਰੁਸਤ ਹੋ ਜਾਵੇ ਤੇ ਉਹ ਬਕਾਲ ਨੂੰ ਭੋਗਣ ਲੱਗੇ ਮੇਰੇ ਸਾਹਮਣੇ ਆਪਣੇ ਸਰੀਰ ਨੂੰ ਉਹਨੇ ਪਰ ਆਹ ਵਾਖਾ ਪਾਇਆ ਤੇ ਦਰਬਾਰੀ ਇਕ ਅਮਰ ਤੇਜਿਤ ਲਟਾਈ ਹੈ ਕੇ ਇਸ ਮਰੀਕੀ ਜਾਂਦੀ ਨਹੀਂ ਨਾ ਅਸੀਹਾਤ ਨੂੰ ਇਹ ਕਰਕੇ ਉਹ ਹਟਾ ਨਹੀਂ ਸਕਦਾ ਤੇ ਕੀ ਹੋ ਰਿਹਾ ਹੈ ਸੱਚੇ ਪਾਸੇ ਨੇ ਕਹਿ ਸਹਾਇ ਕਰਾ ਤੂੰ ਇਕੱਲਾ ਦੁਖੀ ਨਹੀਂ ਤੂੰ ਗਣ ਕੇ ਬਾਹਰ ਗਿਆ ਸੰਸਾਰ ਦੇ ਕਿਹੜੇ ਕਿਹੜੇ ਲੋਕ ਨੇ ਕਿਹੜੇ ਕਿਹੜੇ ਦੇਖ ਕੇ ਇਸ ਤਾਰ ਦੀ ਤਗਮੜ ਦਿੱਤੀ ਹੁੰਦੇ ਰਹਿੰਦੇ ਗਏ ਹੈ ਤੇ ਉਹਨਾਂ ਦੇ ਪਰਸਾ ਉਹਦਾ ਸਰਦ ਕਰ ਰਿਹਾ ਕਿ ਕੋਈ ਧਾਰਨਾ ਦਿਨਾਰ ਸਾਰੀ ਗੱਦਿਕ ਰਪੜੋ اے ਦੁਖਿਆਈ ਸਾਂ ਸੁਨਸਾਰ ਨਾਰੇ ਬਾਲਣੜੀਏ ਤੇ ਦੁਖਿਆਈ ਸਾਂ ਸੁਨਸਾਰ ਨਾਰੇ ਬਾਲਣੜੀਏ ਜੋ ਕੀ ਆਈ ਸਾਵਣ ਸੁਨਸਾਰ ਨਾ ਮਰੇ ਬਾਲੜੀਏ ਤੇ ਜੋ ਕੀ ਆਈ ਸਾਵਣ ਸੁਨਸਾਰ ਨਾ ਮਰੇ ਬਾਲੜੀਏ ਸੰਕਰਦਾਨ ਦੇ ਇੰਦਰ ਰਵਾਇਆ ਸੰਕਰਦਾਨ ਦੇ ਇੰਦਰ ਰਵਾਇਆ থাই আজা সৰুখিয়া থাই ਕਾਇਸੀ ਦਰਗਾਹ ਮੇਰਾ ਸਜਾਏ ਨਾਰੋ ਬਲ ਲੜਗੇ ਤੇ ਦੁਖੀ ਆਈ ਸਾਰੇ ਸੰਸਾਰ ਨਾਰੋ ਬਲ ਲੜਗੇ ਕਾਇਸੀ ਦਰਗਾਹ ਮੇਰਾ ਸਜਾਏ ਨਾਰੋ ਬਲ ਲੜਗੇ ਇਹ ਦੁਖਿਆਈ ਦਾ ਸਾਰ ਨਾਰੋ ਬਲ ਲੜਗੇ ਰੋਹਾਰਾ ਮੇ ਨਿਕਾਲਾ ਤਿਆ ਰੋਹਾਰਾ ਮੇ ਨਿਕਾਲਾ ਤਿਆ लक्ष्मण मिठिड़या न रो बालो रोबा पाण पए मज़ूर रोबा पाण पए मज़ूर ਜੋ ਨਿਕਲੇ ਸੋਰੀ ਰਹਿ ਤਾ ਦੂਰ ਨਾਰੋ ਬਾਲੜੀਏ ਤੇ ਦੁਖਿਆਈ ਸਾਰ ਸੰਸਾਰ ਨਾਰੋ ਬਾਲੜੀਏ ਰੋਣਾ ਜਿਨ ਨੇ ਜਾ ਖੋਏ ਦਿਆ ਰੋਣਾ ਜਿਨ ਨੇ ਜਾ ਖੋਏ ਦਿਆ ਕੀ ਸੀ ਤਾਰੇ ਨੇ ਪਾਪੀ ਭਾਇਆ ਨਾਰੋ ਬਾਲੜੀਏ ਜਿਉਤੀ ਆਈ ਸਾਥ ਸੰਸਾਰ ਨਾਰੋ ਬਾਲੜੀਏ ਰੋਵਾ ਿਰਪਨ ਸੰਤ ਤਰ ਜਾਏ ਰੋਵਾ ਿਰਪਨ ਸੰਤ ਤਨ ਜਾਏ

ਮਾਲਕ ਦੁਖਿਆ ਸਰਬ ਸੰਸਾਰ ਨਾਰੋ ਬਾਲੜੀ ਵੇ ਦੁਖਿਆਈ ਸਰਬ ਸੰਸਾਰ ਨਾਰੋ ਬਾਲੜੀ ਵੇ ਮੰਨਣਾ ਸਹੀ ਦਿਨ ਜਾਏ ਮੰਨਣਾ ਸਹੀ ਦਿਨ ਜਾਏ ਕਰਮ ਨਾ ਲੈ ਖਾਲਾਏ ਨਾ ਰੋ ਬਲਣੀਏ ਤੇ ਦੁਨੀਆਂ ਹੀ ਤਰਸੀ ਸਾਰ ਨਾ ਰੋ ਬਲਣੀਏ ਸੰਤਾਂ ਸੰਗਿ ਆਵੈ ਮੇਰੀ ਸੰਤਾਂ ਸੰਗਿ ਆਵੈ ਮੇਰੀ ਸੰਤਾਂ ਸੰਗਿ ਆਵੈ ਮੇਰੀ ਸੰਤਾਂ ਸੰਗਿ ਆਵੈ ਮੇਰੀ ਦੇ ਰਹੀ ਸੰਤ ਸੰਤ ਸੰਨੀ ਰਹੀ ਸੰਤ ਸੰਨੀ ਰਹੀ ਮੇਰੀ ਸੰਤ ਸੰਨੀ ਰਹੀ ਤਦੋਂ ਕਨੇ ਸੇ ਜਮ ਜਮ ਮਰਦੇ ਤਦੋਂ ਕਨੇ ਤੇ ਜਮ ਜਮ ਮਰਦੇ ਤੋਹਰ ਕੀ ਸੰਗ ਹੈ ਰੇ ਨਾਡੋ ਅੜਦੇ ਸਹੇਰੇ ਤੋਹਰੇ ਤੋਹਰੇ ਨਾ ਤ੍ਰਿਪੂਣ ਹਾਵੇ ਸੰਤੋ ਸੰਗ ਲਿਆਵੇ ਸੰਤੋ ਸੰਗ ਵਿਹਾਲਾ ਮੇਰੀ ਸੰਤੋ ਸੰਗ ਲਿਆਵੇ ਹੋ ਕਿਰਪਾਲ ਸੁਆਮੀ ਮੇਰੇ ਹੋ ਕਿਰਪਾਲ ਸੁਆਮੀ ਮੇਰੇ ਸੰਤ ਸਾਂਗਿ ਆਵੈ ਮੇਰੀ ਸੰਤ ਸਾਂਗਿ ਆਵੈ ਸੰਤ ਸਾਂਗਿ ਆਵੈ ਮੇਰੀ ਸੰਤ ਸਾਂਗਿ ਮਿਰਾਇ ਮਹਾਗੁਰ ਦਿੱਤੋ ਸਾਹਿਬ ਦੂਰੋਂ ਸੇ ਪਰਨੇ ਆ ਕੇ ਫੇਰ ਪੜ ਗਏ ਸੋ ਕਈ ਪਖੰਡੇ ਐਸੇ ਹੈ ਨੇ ਮੂੰਹ ਸਿਰ ਮਨ ਕੇ ਹੜਵਾਨ ਮਰਦਾ ਕੀਤਾ ਹੁੰਦਾ ਤੇ ਉਹ ਕਹਿੰਦੇ ਵੀ ਕਰਨੀਤ ਸਾਹਿਬਾਂ ਨਾਲ ਗੱਲਾਂ ਕਰਦੇ ਗਏ ਸੀ ਉਹਨਾਂ ਪਖੰਡੀਆਂ ਤੋਂ ਬਚਣਾ ਚਾਹੀਦਾ ਕਲ ਜੇ ਧਰ ਨੂੰ ਮੰਨਣ ਵਾਸਤੇ ਜਿਹੜਾ ਰਸਤਾ ਹੈ ਉਹ ਸਾਤਗੁਰੂ ਨੇ ਆਪ ਰਸਤਾ ਧਰਤੀ ਬਾਣੀ ਦਵਾਇ ਸੱਤੇ ਪਾਸੇ ਜਸ਼ਨੇਸ਼ ਚੇਤ ਪੁੱਤਰ ਉਹ ਗਾਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜੇ ਆਪਾਂ ਮਿਲਣਾ ਚਾਹੁੰਦੇ ਹੈ ਤਾਂ ਇਸ ਰਸਤੇ ਚੱਲ ਕੇ ਮਿਲ ਜਾਇਓਗਾ

आजा जे मिलन तलगीअ वारे रू जे मिलण बादा वारे रू

जय झोल करे रू झोल மா <Sessing> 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 रोज़ साल जे मिले कनवीअ वारे न बाज वारे न